ਦਿਲਜੀਤ ਭਾਜੀ, ਮੈਂ ਤੁਹਾਨੂੰ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਪਲੀਜ਼ ਮੈਨੂੰ ਮਿਲੋ।
तो उसे कहते हैं फेक न्यूज।
ਮੇਰਾ ਮਿਸ਼ਨ ਦਿਲਜੀਤ ਸਕੂਨ ਉਦੋਂ ਮਿਲੂਗਾ ਜਦੋਂ ਦਿਲਜੀਤ ਮਿਲੂਗਾ।
तो मैं भी आपको चैलेंज करता हूं कि सही न्यूज दिखाएं प्लीज।
ਦਿਲਜੀਤ ਭਾਜੀ, ਤੂੰ ਆਏ ਜਾਂ ਨਾ ਆਏ ਤੇਰੀ ਖੁਸ਼ੀ, ਹਮ ਆਸ ਲਗਾਏ ਬੈਠੇ हैं ਇੰਤਜ਼ਾਰ ਕੀ ਪਿਆਸੀ ਆਂਖੋਂ ਮੇਂ।
ਦੋਸਾਂਝਾਵਾਲੇ ਨੂੰ ਮਿਲਣ ਨੂੰ ਕੌਣ ਬੇਕਰਾਰ ਨਹੀਂ ਹੋਵੇਗਾ? ਦੋਸਾਂਝਾਵਾਲੇ ਨੂੰ ਮਿਲਣ ਦੀ ਤਾਂ ਦੂਰ ਦੀ ਗੱਲ ਹੈ, ਉਸ ਦੀ ਇੱਕ ਝਲਕ ਪਾਉਣ ਨੂੰ ਹਰ ਕੋਈ ਬੇਤਾਬ ਰਹਿੰਦਾ ਹੈ ਅਤੇ ਕੋਸ਼ਿਸ਼ ਕਰਦਾ ਹੈ ਕਿ ਉਸ ਦੀ ਇੱਕ ਝਲਕ ਹੀ ਦੇਖਣ ਨੂੰ ਮਿਲ ਜਾਵੇ, ਚਾਹੇ ਉਸਦੇ ਸਟੇਜ ਸ਼ੋਅ ਦੇ ਵਿੱਚ ਹੀ ਕਿਉਂ ਨਾ ਹੋਵੇ। 14 ਦਸੰਬਰ ਨੂੰ Diljit Dosanjh ਚੰਡੀਗੜ੍ਹ ਦੇ ਵਿੱਚ ਆ ਰਿਹਾ ਹੈ, ਤਾਂ ਇਹ ਸੁਨਹਿਰੀ ਮੌਕਾ Writer ਦਰਦ ਹਬੀਬ ਆਪਣੇ ਹੱਥੋਂ ਗਵਾਉਣਾ ਨਹੀਂ ਚਾਹੁੰਦੇ। ਹੁਣ ਦਰਦ ਹਬੀਬ ਸੜਕ ਤੇ ਜਿਹੜੇ ਆ ਭੁੱਖ ਹੜਤਾਲ ਤੇ ਬੈਠ ਗਏ ਨੇ ਕਿ ਦਰਦ ਹਬੀਬ ਨੂੰ ਤਾਂ ਉਦੋਂ ਹੀ ਸਕੂਨ ਮਿਲੂਗਾ ਜਦੋਂ ਉਸ ਨੂੰ ਦਿਲਜੀਤ ਮਿਲੇਗਾ, ਤਾਂ ਇਸ ਲਈ ਉਹ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ। ਪਹਿਲਾਂ ਵੀ Diljit Dosanjh ਨੇ ਜਦੋਂ Writer ਦਾ ਗਾਣਾ ਗਾ ਕੇ ਉਸ ਨੂੰ ਕ੍ਰੈਡਿਟ ਦੇ ਕੇ ਵੀਡੀਓ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਸੀ ਤੇ ਉਹਨਾਂ ਦਾ ਨਾਮ ਕੈਪਸ਼ਨ ਦੇ ਵਿੱਚ ਬਕਾਇਦਾ ਲਿਖਿਆ ਸੀ, ਤਾਂ Writer ਦਰਦ ਹਬੀਬ, ਜਿਸ ਨੂੰ ਲੋਕ ਭੁੱਲ ਚੁੱਕੇ ਸੀ, ਉਹ ਇੱਕ ਵਾਰੀ ਫਿਰ ਸੁਰਖੀਆਂ ਦੇ ਵਿੱਚ ਆ ਗਏ ਸੀ। ਦਿਲਜੀਤ ਨੇ ਉਹਨਾਂ ਨੂੰ ਕ੍ਰੈਡਿਟ ਦਿੱਤਾ ਅਤੇ ਗਾਣਾ ਗਾਇਆ ਸੀ। ਉਸ ਤੋਂ ਬਾਅਦ ਦਰਦ ਹਬੀਬ ਕਾਫੀ ਸੁਰਖੀਆਂ ਦੇ ਵਿੱਚ ਰਹੇ, ਉਹਨਾਂ ਦੇ ਕਾਫੀ ਇੰਟਰਵਿਊਜ਼ ਵੀ ਹੋਏ। ਉਹਨਾਂ ਨੇ ਹਰ ਇੱਕ ਇੰਟਰਵਿਊ ਦੇ ਵਿੱਚ ਇਹੀ ਕਿਹਾ ਕਿ ਉਹ Diljit Dosanjh ਨੂੰ ਮਿਲਣ ਦਾ ਖੁਆਬ ਰੱਖਦੇ ਨੇ ਤੇ ਹੁਣ ਜਨਾਬ ਸੜਕ ਤੇ ਹੀ ਬੈਠ ਗਏ ਨੇ। ਆਓ ਤੁਹਾਨੂੰ ਸਿੱਧਾ ਉਹਨਾਂ ਦੇ ਕੋਲ ਲੈ ਚੱਲਦੇ ਹਾਂ ਤੇ ਦੇਖਦੇ ਹਾਂ ਉਹ ਕੀ ਕਹਿੰਦੇ ਆ।
ਮੇਰਾ ਮਕਸਦ ਹੈ ਜੀ ਦਿਲਜੀਤ ਭਾਜੀ ਨੂੰ ਮਿਲਣਾ। ਮੈਂ ਬਹੁਤ ਉਪਰਾਲੇ ਕਰ ਲਈ, ਬਹੁਤ ਮਿਹਨਤ ਕਰ ਲਈ, ਨਹੀਂ ਮਿਲ ਸਕਿਆ। ਲੇਕਿਨ ਮੈਂ ਪਿੱਛੇ ਜੇ ਮਤਲਬ ਇੰਟਰਵਿਊ ਵਿੱਚ ਬੜਾ ਮੈंने ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਵੀ ਮੈਂ ਮਿਲਾਂ ਉਹਨਾਂ ਨੂੰ, ਬਹੁਤ ਹੱਥ ਕੰਡੇ ਬਹੁਤ ਅਪਣਾਏ, ਪਰ ਨਹੀਂ ਮਿਲ ਸਕਿਆ। ਤੇ ਮੇਰੇ ਜਦ ਹੀ ਇੰਤਜ਼ਾਰ ਆ, ਮੈਂ ਵੇਟਿੰਗ 'ਚ ਹੈ ਵੀ ਕਾਸ਼ ਵੀ ਮੈਂ ਕਿਸ ਤਰ੍ਹਾਂ ਵੀ ਦਿਲਜੀਤ ਭਾਜੀ ਨੂੰ ਮਿਲ ਸਕਾਂ, ਲੇਕਿਨ ਮੇਰੀ ਬਾਂਹ ਨਹੀਂ ਚੱਲ ਰਹੀ। ਜਿਵੇਂ ਮੈਂ ਇਹ ਸੋਚਦਾ ਵੀ ਜਿਵੇਂ ਦਿਲਜੀਤ ਭਾਜੀ ਨੇ ਮੇਰੇ ਐਡਾ ਬੜਾ ਅਹਿਸਾਨ ਕੀਤਾ, ਉਹਨਾਂ ਨੇ ਮੇਰਾ ਕੈਪਸ਼ਨ 'ਚ ਨਾਮ ਪਾਇਆ, ਸਟੋਰੀ 'ਚ ਨਾਮ ਪਾਇਆ, ਇਹ ਵੀ ਇੱਕ ਅਹਿਸਾਨ ਕਰ ਦੇਣ ਸਭ ਨੂੰ।
ਤੁਹਾਡਾ ਗੀਤ ਗਾਇਆ ਸੀ ਉਹਨਾਂ ਨੇ?
ਹਾਂਜੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਵੀ ਜਿਵੇਂ ਉਹਨਾਂ ਨੇ ਮੇਰਾ ਮੀਡੀਆ ਸੁਣ ਕੇ ਉਹਨਾਂ ਨੇ ਮੇਰਾ ਨਾਮ ਪਾਇਆ, ਆਪਣੇ ਸਟੋਰੀ ਲਾ ਕੇ ਸਪੈਸ਼ਲ ਨਾਮ ਪਾਇਆ। ਮੈਂ ਇਹ ਚਾਹੁੰਦਾ ਵੀ ਉਹ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਜੀ। ਅਤੇ ਮੇਰੀ ਬੜੀ ਤਮੰਨਾ, ਉਹ ਸਭ ਨੂੰ ਮਿਲਦੇ ਨੇ, ਉਹ ਬਹੁਤ ਅੱਛੇ ਇਨਸਾਨ ਨੇ। ਮੈਂ 20 ਸਾਲਾਂ ਤੋਂ ਮੇਰੇ ਮਤਲਬ ਅੱਜ ਤੱਕ ਕਿਸੇ ਵੀ ਮੇਰੇ ਸਿੰਗਰ ਨੇ ਮੇਰੀ ਕਦਰ ਨਹੀਂ ਪਾਈ ਹੈਗੀ। ਮਤਲਬ 20 ਸਾਲਾਂ ਦੇ ਵਿੱਚੋਂ ਮੈਂ ਇੰਨਾ ਇੰਪ੍ਰੈਸ ਹੋ ਚੁੱਕਿਆ, ਇੰਨਾ ਦੀਵਾਨਾ ਹੋ ਚੁੱਕਿਆ ਉਹਨਾਂ ਦਾ, ਕਿਉਂਕਿ ਉਹਨਾਂ ਨੇ ਮੇਰੇ ਕੈਪਸ਼ਨ ਵਾਸਤੇ ਕਿਹਾ ਸੀ, ਉਹਨਾਂ ਨੇ ਸਟੋਰੀ ਤੱਕ ਲਗਾਤੀ, ਗਾਣਾ ਵੀ ਲਗਾਤਾ ਤੇਰੇ ਮੇਰੇ ਪਿਆਰ ਨੂੰ, ਔਰ ਉਹਨਾਂ ਨੇ ਮੇਰੀ ਇੰਨੀ ਜ਼ਿਆਦਾ ਮਾਣ ਬਖਸ਼ਿਆ, ਇੰਨੀ ਇੱਜ਼ਤ ਦਿੱਤੀ ਹੈ ਕਿ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਮੈਂ ਚਾਹੁੰਦਾ ਵੀ
Diljit Dosanjh ਚੰਡੀਗੜ੍ਹ ਵੀ ਆਉਣਗੇ ਕਨਸਰਟ ਲਾਉਣ, ਤੁਹਾਡੀ ਰਹੂਗੀ ਅਪਰੋਚ ਵੀ ਮਿਲਿਆ ਜਾਵੇ ਕਿਸੇ ਹਿਸਾਬ ਨਾਲ?
ਹਾਂਜੀ, ਮੈਂ ਚੰਡੀਗੜ੍ਹ ਹੀ ਜਾਊਂਗਾ ਔਰ 14 ਤਰੀਕ ਨੂੰ ਅਗਰ ਉਹ ਮੈਨੂੰ, ਮੈਂ ਉਹਨਾਂ ਦੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਉਹ ਮੈਨੂੰ ਮਿਲ ਜਾਣ। ਅਗਰ ਉਹ ਨਹੀਂ ਮਿਲਦੇ ਤਾਂ ਮੈਂ ਅੰਨ ਪਾਣੀ ਬਿਲਕੁਲ ਛੱਡ ਦੂੰਗਾ, ਬਿਲਕੁਲ ਹੀ ਸਾਰਾ ਕੁਛ ਹੀ ਤਿਆਗ ਦੂੰਗਾ। ਮੇਰੀ ਬਹੁਤ ਜ਼ਿਆਦਾ ਮਤਲਬ ਬੇਚੈਨੀ ਹੈ ਕਿ ਮੈਂ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਮੇਰੀਆਂ ਅੱਖਾਂ ਪੱਕ ਗਈਆਂ, ਥੱਕ ਗਈਆਂ ਕਿ ਜਦ ਪੰਜਾਬ ਦੀ ਧਰਤੀ 'ਤੇ ਦਿਲਜੀਤ ਭਾਜੀ ਕਦਮ ਰੱਖਣਗੇ, ਮੈਨੂੰ ਜ਼ਰੂਰ ਮਿਲਣਗੇ, ਹਰ ਹਾਲ 'ਚ ਮਿਲਣਗੇ। ਮੈਂ ਹਜੇ ਤੱਕ ਉਹਨਾਂ ਦੇ ਇੰਤਜ਼ਾਰ 'ਚ ਹਾਂ ਜੀ।